ਤਿੰਨ ਤੇਰੀ ਭੈਣ ਕੀ ਫੁੱਦੀ, ਤੇਰੇ ਭੇਜ ਦੇ ਕੀ ਗੱਲ।
ਬਾਈ, ਨੌ ਪੁੱਛ ਇਹਨੂੰ, ਨੌ ਪੁੱਛ ਬਾਈ ਇੱਕ ਵਾਰੀ ਹੋਰ।
ਸੱਚੀ ਹੋਣੀ ਚਾਹੀਦੀ ਹਰੀ, ਸਵੇਰੀ ਬੁਲਾ ਲਾਂਗਾ ਉਹਨੂੰ ਭੈਣ ਚੋਦ ਨੂੰ ਉਰੀ।
ਬਾਈ, ਨੌ ਪੁੱਛ ਇਸਨੂੰ।
हाँ।
क्या नाम है, पूछ तो ले इसਨੂੰ।
क्या नाम है उसके?
राजू।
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 ਮੇਰਾ ਗੁਰੂ ਆ।
कहाँ का हुआ?
ਮੇਰਾ ਗੁਰੂ ਆ।
कहाँ का है भैया?
ਗੁਰੂ ਆ।
कहाँ का ਗੁਰੂ ਆ? ਮੈਨੂੰ ਬਤਾ तो ਦੇ, ਕਿਹੜਾ ਭੈਣ ਚੋਦ ਗੁਰੂ ਆ ਤੇਰਾ? ਮੈਨੂੰ ਬਤਾ ਕਿਹੜਾ ਹੁਆ, ਕਹਾਂ ਕਾ ਹੁਆ?
ਮੇਰਾ ਗੁਰੂ ਆ।
ਕਹਾਂ ਕਾ ਹੈ ਭਈਆ?
ਮੈਂ ਨਾਂ ਨਹੀਂ ਲੈ ਸਕਦਾ।
ਕਿਉਂ?
ਨਹੀਂ।
ਮੈਂ ਫੇਰ ਨਹੀਂ ਤੋ ਜਾਂਦਾ ਭੈਣ ਕੇ ਲੌੜੇ, ਫੇਰ ਤਾਂ ਤੈਨੂੰ ਮੈਂ ਫੂਕਾਂਗਾ।
ਨਹੀਂ।
ਕਿਹੜਾ ਕੀ ਦੇ ਕੀ ਭੈਣ ਚੋਦ?
ਲੈ ਲੈ।
हाँ, ले फिर। बता, बता, बता।
ਲੈ ਲੇਗਾ।
हैं?
ਲੈ ਲੇਗਾ, ਲੈ।
बता फिर कित्था?
ਮੇਰਾ ਗੁਰੂ ਆ।
ਕਿੱਥੇ ਕਾ?
ਪਲਾਖੇ ਕਾ।
ਪਲਾਖਾਂ ਦਾ।
ਪਲਾਖੇ ਕਾ ਗੁਰੂ ਆ ਮੇਰਾ।
ਪਲਾਖਾਂ ਦਾ ਗੁਰੂ ਆ।
ਪਲਾਖੇ ਕੀ ਭੈਣ ਕੀ ਚੂਤ, ਉਸਕੇ ਗੁਰੂ ਕੀ ਤੇਰੀ ਇਹ।
ਅਰੇ ਭੇਜੀ ਕਿਸਨੇ ਤਾਂ? ਕਰਵਾਇਆ ਤੇਰੇ ਪਾ ਕਿਸਨੇ ਆ?
ਕਰਵਾਇਆ ਵਾ ਕਿਸਕਾ ਆਇਓ?
ਸੁਨੀਤਾ ਕਾ।
ਸੁਨੀਤਾ ਕਾ?
ਸੁਨੀਤਾ, ਸੁਨੀਤਾ, ਸੁਨੀਤਾ।
ਕਾਤੇ ਲਿਖਵਾਇਆ?
ਕਦ ਤੇ ਕਰਵਾਇਆ ਆਇਓ?
ਵੀ ਆਪਣੇ ਮਾਂ ਪਾਪਾ ਕਾ ਆਣਾ ਜਾਣਾ ਛੱਡ ਦੇ ਔਰ ਮੇਰੇ ਕਹਿਣੇ ਮਾ ਚਲਾਗਾ।
ਅੱਛਾ, ਤੈਨੂੰ ਯੂੰ ਨਹੀਂ ਪਤਾ ਥਾ ਵੀ ਅੱਗਾ ਮਾਂ ਬਾਪਾਂ ਕਾ, ਇਹ ਭੈਣ ਕੇ ਲੌੜੇ ਕੇ ਕਿਸਕੇ ਚਿਰਾਗ?
ਮੈਨੂੰ ਪਤਾ।
ਨਹੀਂ, ਕਿਸਕੇ?
ਮਾਫ ਕਰ ਦੇ।
ਮਾਫ ਨਹੀਂ ਕਰਦਾ।
ਮਾਫ ਕਰ ਦੇ।
ਮਾਫ ਨਹੀਂ ਕਰਦਾ, ਭੈਣ ਚੋਦ ਤੈਨੇ ਲਹੂ ਪੀ ਲਿਆ ਜੀ, ਕਿਸਕੇ ਭੈਣ ਚੋਦ ਕੇ?
ਮਾਫ ਕਰ ਦੇ।
ਇਹ ਚਿਰਾਗ ਕਿਸਕੇ? ਫਾਈ ਨੂੰ ਚੱਕ ਕੇ ਫੇਂਕ ਦਿਆਂ।
ਨਾ।
ਹਾਂ।
ਨਾ, ਨਾ।
ਚੱਕ ਕੇ ਫੇਂਕ ਦਿਆਂ ਤੇਰੀ ਭੈਣ ਚੋਦ ਤਾਂ ਪੱਕਾ ਤੇ ਮੈਨੂੰ ਕੋਠੀ ਦੇ ਬਾਹਰ ਨਿਕਲ ਕੇ ਦਿਖਾਈ।
ਮਾਫ ਕਰ ਦੇ ਨਾ, ਮੈਨੂੰ ਜਾਣ ਦੇ।
ਹੈਂ?
ਮੈਂ ਤੇਰੇ ਪੈਰ ਪਕੜਾਂ, ਮੈਨੂੰ ਜਾਣ ਦੇ, ਮੈਂ ਤੇਰੇ ਪੈਰ ਪਕੜਾਂ।
ਭੈਣ ਚੋਦ ਮੁੜ ਕੇ ਨਾ ਆਜੀ ਕੁੜੀ, ਮੈਂ ਇਹ ਸੋਚ ਲਿਆ।
ਨਹੀਂ, ਨਹੀਂ ਬਣੀ।
ਪਾੜ ਦਿਆਂਗਾ, ਛੱਡਣੇ ਕਾ ਨਹੀਂ, ਸਵੇਰੀ ਫੇਰ ਉਰੀ ਸੀ, ਉਰੀ ਬੁਲਾਵਾਂਗਾ।
ਠੀਕ ਆ।
ਹਾਂ, ਜੇ ਮੁੜ ਕੇ ਆ ਗਿਆ, ਇਹ ਸੋਚ ਲੈ।
ਨਹੀਂ।
ਉਸੀ ਭੈਣ ਚੋਦ ਦਾ ਕਾਲਜਾ ਖਾਣਾ, ਜਿਸਨੇ ਤੈਨੂੰ ਕਰਵਾ ਕੇ ਭੇਜਿਆ ਉਰਾ ਸੀ।
ਨਹੀਂ ਵੀ ਨਹੀਂ ਆਣੀਗਾ।
अब खावागी ना उसका कालजा?
ਹਾਂ, ਖਾਵਾਂਗਾ।
ਹੈਂ?
ਹਾਂ, ਖਾਵਾਂਗੀ ਵੀ। ਹਾਂ, ਜਾ ਰਹੀ ਹਾਂ, ਜਾ ਰਹੀ ਹਾਂ।
ਕੱਢ, ਕੱਢ ਲੈ।
ਜੇ ਵੀ ਹੈ ਸਾਰੇ ਜੋ ਹੋ
ਕੱਢ, ਸਾਰੇ, ਸਾਰੇ ਜਾਣੇ ਤਿੰਨੋਂ ਕੇ ਤਿੰਨ।
ਹਾਂ।
ਹਾਂ।
ਸਾਰੇ ਲੀਕਾਂ ਕੱਢੋ ਆਪਣੀ ਆਪਣੀ ਲੱਗ।
ਤਿੰਨ ਤਿੰਨ ਲੈ ਲੈ, ਲਕੀਰਾਂ ਕੱਢ ਕੇ ਚੱਲ। ਸਾਰਿਆਂ ਨੇ ਕੱਢਣੀਆਂ ਬਾਰੀ ਬਾਰੀ।
ਹਾਂ, ਹਾਂ।
ਹਾਂ।
21 ਲੀਕਾਂ ਕਢਵਾਈਏ ਨਾ ਪਤੇ।
ਤਿੰਨ ਜਗ੍ਹਾ ਨਿਕਲ ਗਈਆਂ।
ਮੈਂ ਭੈਣ ਚੋਦ ਚਿਰਾਗ ਨਹੀਂ ਲਾਣੇ ਕਾ, ਤੈਨੂੰ ਫੂਕ ਕੇ ਛੱਡ ਜਾਵਾਂ। यूं ना सोचिए भी ਕਹਿੰਦਾ ਨਹੀਂ ਕੁਛ।
ਜਾਊਂ ਮੈਂ।
ਹੈਂ?
ਮੈਨੂੰ ਜਾਣ ਦੇ। ਮੈਂ ਗਲਤੀ ਹੋ ਗਈ। ਅੱਜ ਤੇ ਨਹੀਂ।
ਦੇਖੀਏ।
ਅੱਜ ਤੇ ਨਹੀਂ।
ਮੁੜ ਕੇ ਨਾ।
ਨਾ।
ਦੇਖ ਲੈ, ਤੂੰ ਮੇਰੇ ਪੈਰ ਨਾ ਪਕੜ, ਉਸ ਬਾਪ ਕੇ ਪਕੜ।
ਅੱਜ ਤੇ ਨਹੀਂ ਆਉਂਦਾ।
ਹਾਂ, ਉਹ ਖੜਿਆ ਧੂਣੇ ਦੇ ਵਿੱਚ, ਚਿਮਟੇ ਚੱਕੀ ਤੇ ਸੋਟੇ ਚੱਕੀ।